Nankana Sahib ਮੱਥਾ ਟੇਕਣ ਗਈ 2 ਬੱਚਿਆਂ ਦੀ ਮਾਂ ਦਾ ਆ ਗਿਆ 56 ਸਾਲ ਦੇ ਬੁੱਢੇ ਉੱਤੇ ਦਿਲ ਤੇ ਮਸਜਿਦ ਵਿੱਚ ਜਾ ਕੇ ਕਰਵਾ ਲਿਆ ਵਿਆਹ, ਲੇਕਿਨ ਰਾਤ ਨੂੰ ਜੋ ਹੋਇਆ ਸਭ ਨੂੰ ਹੈਰਾਨ ਕਰ ਦੇਣ ਵਾਲਾ ਸੀ। ਦੁੱਧ ਤੇ ਬੁੱਧ ਕਦੋਂ ਫਟ ਜਾਣ, ਇਸ ਦਾ ਕੋਈ ਪਤਾ ਨਹੀਂ ਲੱਗਦਾ ਏ। ਮੱਤ ਤੇ ਕਦੋਂ ਪਰਦਾ ਪੈ ਜਾਵੇ, ਇਸ ਦਾ ਵੀ ਕੋਈ ਭਰੋਸਾ ਨਹੀਂ ਹੈ। ਮਨੁੱਖ ਗਾਡੀ ਰਾਹ ਤਿਆਗ ਕੇ ਕੁਰਾਹੇ ਪੈ ਜਾਂਦਾ ਹੈ। ਅਜਿਹੇ ਹਾਲਾਤਾਂ ਵਿੱਚ ਹੱਦ ਟੱਪਣੀ ਜਾਂ ਸਰਹੱਦ ਟੱਪਣੀ ਆਮ ਜਿਹੀ ਗੱਲ ਹੋ ਜਾਂਦੀ ਹੈ। ਮਰਿਆਦਾ ਦੀਆਂ ਤਮਾਮ ਹੱਦਾਂ ਟੱਪ ਕੇ ਸਰਹੱਦਾਂ ਟੱਪਣ ਵਾਲੀਆਂ ਔਰਤਾਂ ਅੰਤਰਰਾਸ਼ਟਰੀ ਮੀਡੀਆ ਦੀਆਂ ਸੁਰਖੀਆਂ ਬਣਦੀਆਂ ਜਾ ਰਹੀਆਂ ਨੇ, ਜਿੱਥੇ ਕਿ ਅਣਵੰਡੇ ਹਿੰਦੁਸਤਾਨ, ਪਾਕਿਸਤਾਨ, ਬੰਗਲਾਦੇਸ਼ ਸਣੇ ਦਾ ਖਿੱਤਾ ਮਰਦ ਪ੍ਰਧਾਨ ਰਿਹਾ ਹੈ। ਇੱਥੇ ਜ਼ਰ ਜੋਰੂ ਤੇ ਜ਼ਮੀਨ ਖਾਤਰ ਮਣਾਂ ਮੂੰਹੀ ਖੂਨ ਡੁੱਲਦਾ ਰਿਹਾ ਹੈ। ਔਰਤਾਂ ਦੀ ਵਜ੍ਹਾ ਕਰਕੇ ਅਣਗਿਣਤ ਵੱਡੇ ਵੱਡੇ ਮਹਾਭਾਰਤ ਵੀ ਹੁੰਦੇ ਰਹੇ ਨੇ। ਅਣਖ ਖਾਤਰ ਕਤਲ ਦੀ ਵੀ ਸਭ ਤੋਂ ਵੱਧ ਇਸ ਖਿੱਤੇ ਵਿੱਚ ਹੀ ਹੁੰਦੇ ਰਹੇ ਨੇ। ਮਨੁੱਖੀ ਅਧਿਕਾਰਾਂ ਦੇ ਮਾਮਲੇ ਵਿੱਚ ਵੀ ਔਰਤ ਸਭ ਤੋਂ ਪੀੜਤ ਮੰਨੀ ਗਈ ਹੈ। ਅਜਿਹੇ ਸੱਭਿਆਚਾਰ ਵਿੱਚ ਜਿੱਥੇ ਔਰਤ ਨੂੰ ਘਰ ਦੀ ਦਹਿਲੀਜ਼ ਟੱਪਣ ਲਈ ਵੀ ਆਗਿਆ ਲੈਣੀ ਪੈਂਦੀ ਸੀ, ਉੱਥੇ ਤੀਵੀਆਂ ਹੱਦਾਂ ਸਰਹੱਦਾਂ ਪਾਰ ਕਰ ਜਾਣ, ਅਜਿਹੇ ਕਦਮ ਆਲਮੀ ਪੱਧਰ ਦੀਆਂ ਸਨਸਨੀਖੇਜ਼ ਖਬਰਾਂ ਬਣ ਜਾਂਦੀਆਂ ਨੇ। ਆਮ ਕਹਾਵਤ ਹੈ ਕਿ ਜਾਤ ਪਾਤ, ਨਸਲ ਜਾਂ ਸਰਹੱਦਾਂ ਤੋਂ ਪਾਰ ਹੁੰਦੀ ਹੈ ਪਾਕ ਮੁਹੱਬਤ। ਪੰਜਾਬ ਦੀਆਂ ਪੁਰਾਤਨ ਪ੍ਰੀਤ ਕਹਾਣੀਆਂ ਜਾਂ ਇਸ਼ਕ ਮਿਜਾਜੀ ਸਾਡੀ ਅਮੀਰ ਲੋਕਧਾਰਾ ਦਾ ਅਨਿੱਖੜਵਾਂ ਹਿੱਸਾ ਰਹੀਆਂ ਨੇ। ਨਫ਼ਰਤ ਤੇ ਮਜ਼ਹਬ ਦੀ ਬੁਨਿਆਦ ਤੇ ਹੋਂਦ ਦੇ ਵਿੱਚ ਆਏ ਪਾਕਿਸਤਾਨ ਨਾਲ ਸਾਡਾ ਮੁੱਢ ਕਦੀਮ ਤੋਂ ਹੀ 36 ਦਾ ਅੰਕੜਾ ਰਿਹਾ ਹੈ। ਪਾਕਿਸਤਾਨ ਦੀ ਔਰਤ ਭਾਰਤ ਅੰਦਰ ਗੈਰ ਕਾਨੂੰਨੀ ਤੌਰ ਤੇ ਵਿਆਹ ਕਰਵਾ ਲਵੇ ਜਾਂ ਭਾਰਤ ਦੀ ਅਧਖੜ ਮਹਿਲਾ ਪਾਕਿਸਤਾਨ ਵਿੱਚ ਧਰਮ ਪਰਿਵਰਤਨ ਕਰਕੇ ਕਿਸੇ ਮੁਸਲਮਾਨ ਦੇ ਨਾਲ ਨਿਕਾਹ ਕਰ ਲਵੇ ਤਾਂ ਇਹ ਅੰਤਰਰਾਸ਼ਟਰੀ ਮੁੱਦਾ ਬਣ ਜਾਂਦਾ ਹੈ। ਪਿਛਲੇ ਕੁਝ ਸਾਲਾਂ ਤੋਂ ਚੱਲੇ ਇਸ ਸਿਲਸਿਲੇ ਨੇ ਭਾਈਚਾਰਿਆਂ ਅਤੇ ਦੋਨਾਂ ਮੁਲਕਾਂ ਦੇ ਵਿੱਚ ਕਈ ਵਾਰ ਤਣਾਅ ਪੈਦਾ ਕੀਤਾ ਹੈ। ਇਹਨਾਂ ਸਰਹੱਦ ਪਾਰ ਦੀਆਂ ਮੁਹੱਬਤਾਂ ਦਾ ਪ੍ਰੀਤ ਕਥਾਵਾਂ ਦੇ ਨਾਲ ਮੇਲ ਨਹੀਂ ਕੀਤਾ ਜਾ ਸਕਦਾ। ਮਰਿਆਦਾ ਦੀਆਂ ਹੱਦਾਂ ਟੱਪ ਕੇ ਸਰਹੱਦਾਂ ਪਾਰ ਕਰਨ ਵਾਲੀਆਂ ਔਰਤਾਂ ਸੁਆਰਥ ਦੀ ਕੈਦ ਵਿੱਚ ਹੁੰਦੀਆਂ ਨੇ। ਇਸ ਦੀ ਤਾਜ਼ਾ ਉਦਾਹਰਣ ਹੁਣੇ-ਹੁਣੇ ਜੋ ਕਿ ਪੰਜਾਬ ਤੋਂ ਆਈ ਹੈ, ਜਿਸ ਨੇ ਸਾਰਿਆਂ ਨੂੰ ਹੀ ਹੈਰਾਨ ਕਰ ਦਿੱਤਾ ਹੈ। ਜਿਸ ਦੀ ਗੱਲ ਕਰੀਏ ਤਾਂ ਇੱਕ ਪੰਜਾਬ ਦੀ ਔਰਤ ਜਿਸ ਦੀ ਉਮਰ ਤਕਰੀਬਨ 40 ਤੋਂ ਪਲੱਸ ਹੋਏਗੀ, ਉਹ ਭਾਰਤ ਤੋਂ ਜਾਂਦੀ ਹੈ, ਜਿੱਥੇ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦਾ ਜੋ ਸਮਾਗਮ ਹੈ ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਕ ਜਥੇ ਦੇ ਨਾਲ ਜਾਂਦੀ ਹੈ ਤੇ ਜਥੇ ਦੇ ਨਾਲ ਜਾ ਕੇ ਕੁਝ ਸ਼ਰਧਾਲੂ ਜਿਹੜੇ ਨੇ 10 ਦਿਨ ਦਾ ਵੀਜ਼ਾ ਸੀ, ਉੱਥੋਂ ਕੁਝ ਕੁ ਪਹਿਲਾਂ ਹੀ ਵਾਪਸ ਆ ਜਾਂਦੇ ਨੇ, ਕੁਝ 10 ਦਿਨ ਪੂਰੇ ਕਰਕੇ ਵਾਪਸ ਆਉਂਦੇ ਨੇ। ਪਰ ਜਦੋਂ ਕਿ ਦਸਤਾਵੇਜ਼ਾਂ ਨੂੰ ਫਰੋਲਿਆ ਜਾਂਦਾ ਹੈ, ਜਿਸ ਦੇ ਵਿੱਚ ਇੱਕ ਇਹ ਮਹਿਲਾ ਵਾਪਸ ਨਹੀਂ ਪਾਈ ਜਾਂਦੀ, ਤਾਂ ਉਸ ਦੀ ਜਿਹੜੀ ਹੈ ਖੂਫੀਆ ਰਿਪੋਰਟ ਤਿਆਰ ਹੋਣ ਲੱਗ ਜਾਂਦੀ ਹੈ ਤੇ ਉਸ ਦੀ ਭਾਲ ਸ਼ੁਰੂ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਕਾਫੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਸਾਹਮਣੇ ਆ ਜਾਂਦੀਆਂ ਨੇ ਤੇ ਕਾਫੀ ਲੋਕ ਜਿਹੜੇ ਨੇ ਉਸ ਦੀ ਭਾਲ ਦੇ ਵਿੱਚ ਜੁਟ ਜਾਂਦੇ ਨੇ। ਜੇ ਹੁਣ ਇੱਥੇ ਗੱਲ ਕੀਤੀ ਜਾਵੇ ਤੇ ਉਹ ਮਹਿਲਾ ਕੌਣ ਸੀ ਤੇ ਕਿਵੇਂ ਆਖਰ ਪਾਕਿਸਤਾਨ ਦੇ ਬੰਦੇ ਦੇ ਨਾਲ ਉਸ ਦੀ ਜਿਹੜੀ ਹੈ, ਇੱਥੇ ਉਸ ਦਾ ਨਾਮ ਕੁਝ ਹੋਰ ਸੀ ਤੇ ਪਾਕਿਸਤਾਨ ਜਾ ਕੇ ਉਸਨੇ ਨੂਰ ਹੁਸੈਨ ਨਾਂ ਰੱਖ ਲਿਆ ਤੇ ਉੱਥੇ ਜਾ ਕੇ ਕਾਜੀ ਦੀ ਸਹਿਮਤੀ ਦੇ ਨਾਲ ਆਪਣਾ ਨਿਕਾਹ ਕਰ ਲਿਆ। ਹੁਣ ਅਸਲ ਦੇ ਵਿੱਚ ਇਹ ਕਹਾਣੀ ਕੀ ਸੀ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ, ਜਿਸ ਦੇ ਨਾਲ ਤੁਹਾਨੂੰ ਇਹ ਸਾਰੀ ਗੱਲਬਾਤ ਬਿਲਕੁਲ ਪਤਾ ਲੱਗ ਸਕੇ। ਪੰਜਾਬ ਦੀ ਰਹਿਣ ਵਾਲੀ ਇੱਕ ਔਰਤ, ਜਿਸ ਦੀ ਕਿ ਪਹਿਲਾਂ ਤੋਂ ਹੀ ਪਾਕਿਸਤਾਨ ਦੇ ਇੱਕ ਬੰਦੇ ਦੇ ਨਾਲ ਗੱਲਬਾਤ ਚੱਲਦੀ ਸੀ ਤੇ ਦੋਵਾਂ ਦਾ ਦਿਲ ਆਪਸ ਦੇ ਵਿੱਚ ਮਿਲਿਆ ਜੁਲਿਆ ਸੀ। ਹੁਣ ਕਈ ਲੋਕ ਇਸ ਨੂੰ ਇੱਦਾਂ ਕਹਿੰਦੇ ਨੇ ਕਿ ਇਹ ਸਾਜ਼ਿਸ਼ ਸੀ, ਕਈ ਲੋਕ ਕਹਿੰਦੇ ਜੀ ਇੰਟੈਲੀਜੈਂਸ ਦੀ ਇਹ ਇੱਕ ਸਾਜ਼ਿਸ਼ ਹੈ, ਕਈ ਕਹਿੰਦੇ ਜੀ ਸਿੱਖਾਂ ਨੂੰ ਬਦਨਾਮ ਕਰਨ ਵਾਲੀ ਗੱਲ ਹੈ ਤੇ ਕਈ ਕਹਿੰਦੇ ਕਿ ਇਹ ਤਾਂ ਜਿਹੜੀ ਹੈ ਪਲੈਨਿੰਗ ਹੈ, ਕਈ ਕਹਿੰਦੇ ਜੀ ਨਹੀਂ ਇਹ ਦਿਲ ਦਾ ਮਾਮਲਾ ਹੈ ਤੇ ਕਈ ਨਹੀਂ ਕਹਿੰਦੇ ਇਹ ਪਿਆਰ ਦਾ ਮਾਮਲਾ ਹੈ। ਸੋ ਆਖਰ ਹੁਣ ਸੱਚਾਈ ਕੀ ਹੈ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਸੱਚਾਈ ਤੋਂ ਪਰਦਾ ਚੁੱਕਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਜੋ ਕੁਝ ਹੋ ਰਿਹਾ ਹੈ ਸੋ ਆਖਰ ਉਸ ਦੇ ਬਾਰੇ ਸੋਚ ਕੇ ਸੁਣ ਕੇ ਜਿਹੜਾ ਹੈ ਮਨ ਇੱਕ ਵਾਰੀ ਪਰੇਸ਼ਾਨ ਜ਼ਰੂਰ ਹੁੰਦਾ ਆ। ਸੋ ਆਖਰ ਪੰਜਾਬ ਦੀ ਰਹਿਣ ਵਾਲੀ ਇੱਕ ਮਹਿਲਾ, ਜਿਸ ਦਾ ਨਾਮ ਕਾਫੀ ਸੁਰਖੀਆਂ ਦੇ ਵਿੱਚ ਹੈ, ਉਸ ਦੀ ਪਲੈਨਿੰਗ ਜਿਹੜੀ ਹੈ ਪਹਿਲਾਂ ਤੋਂ ਹੀ ਸੀ। ਗੱਲ ਕਰੀਏ ਤਾਂ 8-9 ਸਾਲ ਤੋਂ ਦੋਵਾਂ ਦਾ ਜਿਹੜਾ ਇੱਕ ਅਫੇਅਰ ਚੱਲ ਰਿਹਾ ਸੀ, ਦੋਵਾਂ ਦੀ ਫੋਨ ਤੇ ਗੱਲਬਾਤ ਵੀ ਹੁੰਦੀ ਸੀ, ਦੋਵਾਂ ਦਾ ਜਿਹੜਾ ਹੈ ਇੱਕ ਰਿਸ਼ਤਾ ਫੋਨ ਤੋਂ ਹੀ ਸ਼ੁਰੂ ਹੋਇਆ ਤੇ ਫੋਨ ਤੇ ਹੀ ਜਿਹੜਾ ਹੈ ਖਤਮ ਹੁੰਦਾ ਹੈ ਤੇ ਫੋਨ ਤੋਂ ਜਿਹੜੀਆਂ ਮਿਲਣ ਦੀਆਂ ਤਾਂਘਾਂ ਬਣਦੀਆਂ ਨੇ ਤੇ ਇੱਕ ਦੂਸਰੇ ਦੇ ਦੇਸ਼ ਦੀਆਂ ਹੱਦਾਂ ਦੀ ਪਰਵਾਹ ਕੀਤੇ ਬਿਨਾਂ ਇੱਕ ਦੂਜੇ ਨੂੰ ਮਿਲਣ ਦੇ ਲਈ ਦੋਵੇਂ ਜਾਣੇ ਚੱਲ ਪੈਂਦੇ ਨੇ। ਆਖਰ ਪਲੈਨਿੰਗ ਜਿਹੜੀ ਹੈ ਉਹ ਪਹਿਲਾਂ ਤੋਂ ਸੀ, ਕਿਉਂਕਿ ਪਾਕਿਸਤਾਨ ਜਾਣ ਦਾ ਸਬੱਬ ਕੇਵਲ ਗੁਰਪੁਰਬ ਹੀ ਸੀ, ਕਿਉਂਕਿ ਜਥੇ ਦੇ ਨਾਲ ਗੁਰਪੁਰਬ ਜਾਣਾ ਤੇ ਗੁਰਪੁਰਬ ਦੇ ਨਾਲ ਸੰਗਤ ਦੇ ਵਿੱਚ ਜਾਣਾ, ਐਂਟਰ ਹੋਣਾ ਬੜੀ ਸੌਖੀ ਗੱਲ ਸੀ, ਕਿਉਂਕਿ ਆਮ ਪਾਕਿਸਤਾਨ ਦਾ ਵੀਜ਼ਾ ਲੈਣਾ ਬਹੁਤ ਮੁਸ਼ਕਲ ਗੱਲ ਹੈ, ਪਰ ਜਥੇ ਦੇ ਨਾਲ ਜਾਣਾ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਹੈ। ਇਸ ਕਰਕੇ ਸ਼ਾਇਦ ਇਸ ਔਰਤ ਨੇ ਪਹਿਲਾਂ ਤੋਂ ਹੀ ਇਹ ਪਲੈਨਿੰਗ ਕਰ ਰੱਖੀ ਸੀ। ਸੋ ਆਖਰ ਪਲੈਨਿੰਗ ਬਣਾਈ ਗਈ ਕਿ ਜਥੇ ਦੇ ਨਾਲ ਮੈਂ ਪਾਕਿਸਤਾਨ ਆਵਾਂਗੀ ਤੇ ਪਾਕਿਸਤਾਨ ਆ ਕੇ ਆਪ ਜੀ ਦੇ ਨਾਲ ਮੁਲਾਕਾਤ ਹੋਏਗੀ, ਕਿਉਂਕਿ ਪਾਕਿਸਤਾਨ ਜਾ ਕੇ, ਕਿਉਂਕਿ ਆਪਾਂ ਆਮ ਤੌਰ ਤੇ ਵੇਖਦੇ ਹਾਂ ਕਿ ਸਾਨੂੰ ਵੀਜ਼ਾ ਆਸਾਨੀ ਦੇ ਨਾਲ ਮਿਲ ਜਾਵੇ, ਸ਼ਾਇਦ ਕੁਝ ਅਜਿਹੀਆਂ ਗੱਲਾਂ ਕਰਕੇ ਹੀ ਸਾਨੂੰ ਪਾਕਿਸਤਾਨ ਦਾ ਵੀਜ਼ਾ ਆਸਾਨੀ ਦੇ ਨਾਲ ਨਹੀਂ ਮਿਲਦਾ। ਇਹ ਸਭ ਤੋਂ ਵੱਡੀ ਦਿੱਕਤ ਰਹੇਗੀ, ਕਿਉਂਕਿ ਹੁਣ ਜੋ ਇੱਕ ਇਸ ਮਹਿਲਾ ਨੇ ਕੀਤਾ, ਸ਼ਾਇਦ ਉਸ ਦੇ ਨਾਲ ਬਾਕੀ ਸ਼ਰਧਾਲੂਆਂ ਨੂੰ ਵੀਜ਼ਾ ਮਿਲਣ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਆਵੇ, ਕਿਉਂਕਿ ਇੱਥੋਂ ਇੱਕ ਜਾਣਾ ਆਪਣੇ ਅਸਲੀ ਨਾਮ ਦੇ ਨਾਲ, ਪਰ ਉੱਥੇ ਜਾ ਕੇ ਆਪਣਾ ਨੂਰ ਹੁਸੈਨ ਨਾਮ ਰੱਖ ਕੇ ਇੱਕ ਬੰਦੇ ਦੇ ਨਾਲ ਨਿਕਾਹ ਕਰ ਲੈਣਾ, ਕਾਜੀ ਦੀ ਸਹਿਮਤੀ ਦੇ ਨਾਲ ਉੱਥੋਂ ਦੀ ਨਾਗਰਿਕਤਾ ਹਾਸਲ ਕਰ ਲੈਣੀ, ਉੱਥੋਂ ਦੀ ਜਿਹੜੀ ਹੈ ਆਪਣੇ ਆਪ ਦੇ ਵਿੱਚ ਇੱਕ ਸੁਸਾਇਟੀ ਨੂੰ ਧਾਰਨ ਕਰ ਲੈਣਾ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਪਿਆਰ ਦੇ ਨਾਲ ਜੋ ਕੁਝ ਹੋਇਆ ਅਸਲ ਦੇ ਵਿੱਚ ਉਹਦਾ ਖਮਿਆਜਾ ਬਾਅਦ ਵਿੱਚ ਭੁਗਤਣਾ ਪਵੇ। ਤੋ ਆਖਰ ਕਈ ਲੋਕ ਕਹਿੰਦੇ ਨੇ ਵੀ ਇਹੋ ਜਿਹੀਆਂ ਔਰਤਾਂ ਆਪਣੀ ਮਰਜ਼ੀ ਨਾਲ ਪਿਆਰ ਦੇ ਚਕਮੇ ਦੇ ਵਿੱਚ, ਵਿਆਹ ਦੇ ਚਕਮੇ ਦੇ ਵਿੱਚ ਚਲੀਆਂ ਤੇ ਜਾਂਦੀਆਂ ਨੇ, ਪਰ ਉੱਧਰ ਜਾ ਕੇ ਜਦੋਂ ਉਹਨਾਂ ਨੂੰ ਜ਼ੁਲਮ ਦਾ ਸਾਹਮਣਾ ਕਰਨਾ ਪੈਂਦਾ ਤੇ ਫਿਰ ਉਹ ਗੁਹਾਰ ਲਗਾਉਂਦੀਆਂ ਨੇ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਸਾਨੂੰ ਇੱਥੋਂ ਕਢਵਾਇਆ ਜਾਵੇ, ਤੇ ਜਦ ਕਿ ਫਿਰ ਕੋਈ ਹੱਲ ਨਹੀਂ ਹੋ ਸਕਦਾ, ਕਿਉਂਕਿ ਦੋ ਦੇਸ਼ਾਂ ਦਾ ਮਾਮਲਾ ਜਿਹੜਾ ਹੈ ਇਸ ਨੂੰ ਜ਼ਿਆਦਾਤਰ ਇਸ ਤਰ੍ਹਾਂ ਨਹੀਂ ਰੱਖਿਆ ਜਾ ਸਕਦਾ। ਕਿਉਂਕਿ ਹੁਣ ਜੋ ਅਸਲ ਦੇ ਵਿੱਚ ਹੋਇਆ ਉਹ ਕੀ ਸੀ? ਅਸਲ ਦੇ ਵਿੱਚ ਇਹ ਹੋਇਆ, Nankana Sahib ਮੱਥਾ ਟੇਕਣ ਦਾ ਪਲਾਨ ਪਹਿਲਾਂ ਹੀ ਬਣਾਇਆ ਗਿਆ। ਜੋ ਪਰਫਾਰਮੈਂਸ ਸੀ ਉਸ ਨੂੰ ਵੀ ਦੋ ਕਾਲਮਸ ਦੇ ਖਾਲੀ ਛੱਡੇ ਗਏ, ਜਿਸ ਤੋਂ ਸ਼ੱਕ ਹੈ ਕਿ ਇਹ ਪਹਿਲਾਂ ਤੋਂ ਹੀ ਬੜੀ ਵੱਡੀ ਪਲੈਨਿੰਗ ਸੀ। ਸੋ ਆਖਰਕਾਰ ਆਪਣੀ ਤੋਂ ਵੱਡੇ ਉਮਰ ਦੇ ਮਰਦ ਦੇ ਨਾਲ ਇਸ਼ਕ ਦਾ ਚੱਕਰ ਚਲਾ ਬੈਠੀ ਇਹ ਔਰਤ, ਜਿਸ ਨੇ ਆਪਣਾ ਨਾਮ ਜਾ ਕੇ ਨੂਰ ਹੁਸੈਨ ਰੱਖਿਆ, ਜੋ ਸਭ ਨੂੰ ਹੈਰਾਨ ਕਰ ਗਿਆ, ਕਿਉਂਕਿ ਪੰਜਾਬ ਦੇ ਲੋਕ ਜਿਨ੍ਹਾਂ ਨੇ ਕੇਵਲ ਤੇ ਕੇਵਲ ਆਪਣੀ ਇੱਕ ਅਜਿਹੀ ਸ਼ਖਸੀਅਤ ਤਿਆਰ ਕੀਤੀ ਸੀ ਕਿ ਪੰਜਾਬੀ ਜਿਹੜੇ ਨੇ ਉਹ ਕਦੇ ਵੀ ਮਾੜਾ ਨਹੀਂ ਕਰਦੇ, ਦਿਲ ਦੇ ਮਾੜੇ ਨਹੀਂ ਹੁੰਦੇ, ਪਰ ਜੋ ਹੋਇਆ ਉਸਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਤੇ ਆਖਰਕਾਰ ਇੱਕ ਜਿਹੜੀ ਗੱਲ ਹੈ ਕਿ ਇਹ ਲੜਕੀ, ਇਹ ਔਰਤ ਚਲੀ ਤੇ ਗਈ ਹੈ ਤੇ ਉੱਥੇ ਜਾ ਕੇ ਆਪਣਾ ਇਸਨੇ ਧਰਮ ਪਰਿਵਰਤਨ ਕਰ ਲਿਆ, ਇਹ ਸਭ ਤੋਂ ਵੱਡਾ ਸਵਾਲ ਹੈ। ਸੋ ਆਖਰ ਪਿਆਰ, ਧਰਮ, ਮਜ਼ਹਬ ਕੁਝ ਵੀ ਨਹੀਂ ਦੇਖਦਾ। ਸੋ ਜੋ ਕੁਝ ਇਹਨੇ ਕੀਤਾ ਉਹ ਇਸਦੇ ਆਪਦੀ ਅਕਲ ਤੇ ਪੜਦਾ ਸੀ, ਲੋਕਾਂ ਦੇ ਮੁਤਾਬਕ ਗਲਤ ਹੈ, ਪਰ ਇਸ ਦੇ ਮੁਤਾਬਕ ਉਹ ਬਿਲਕੁਲ ਸਹੀ ਹੈ। ਹੁਣ ਇਹ ਲੜਕੀ ਚਲੀ ਤੇ ਗਈ ਹੈ, ਇਹ ਔਰਤ ਇੱਥੋਂ ਚਲੀ ਤੇ ਗਈ ਹੈ, ਤੇ ਜਿਹੜੇ ਕਹਿੰਦੇ ਆ ਕਿ ਇਸ ਬੀਬੀ ਨੂੰ ਅਗਵਾ ਕਰ ਲਿਆ ਗਿਆ, ਉਹ ਇਹਦੀਆਂ ਕਾਲ ਡਿਟੇਲਾਂ ਜ਼ਰੂਰ ਕਢਵਾਉਣ ਤੇ ਇਹਨੇ ਜੋ ਕਰਤੂਤ ਕੀਤੀ ਹੈ, ਕਿਉਂਕਿ Nankana Sahib ਜਥੇ ਦੇ ਨਾਲ ਜਾ ਕੇ ਬਾਕੀ ਜਥੇ ਦੀ ਵੀ ਜਿਹੜੀ ਹੈ ਉਹ ਸ਼ੱਕ ਦੀ ਘਹਿਰਾਈਆਂ ਦੇ ਵਿੱਚ ਇਸਨੇ ਕਰ ਦਿੱਤੀ ਹੈ। ਹਾਲਾਂਕਿ ਉਹ ਗੱਲ ਨਹੀਂ ਸੀ ਹੋਣੀ ਚਾਹੀਦੀ। ਤੋ ਜੋ ਕੀਤਾ ਇਸਨੇ ਬਹੁਤ ਮਾੜਾ ਕੀਤਾ। ਇਹਦੀਆਂ video ਜਲਦੀ ਆਉਣਗੀਆਂ ਮਿੰਨਤਾਂ ਕਰਦੀ ਦੀਆਂ। ਸੋ ਇਹ ਗਲਤ ਹੈ ਵੀ ਇੱਦਾਂ ਨਹੀਂ ਹੋਣਾ ਚਾਹੀਦਾ। ਜੇਕਰ ਤੁਹਾਡਾ ਕੁਝ ਹੈ ਤਾਂ ਉਹ ਆਪਣੇ ਦੇਸ਼ ਤੱਕ ਸੀਮਿਤ ਰੱਖੋ। ਇੱਦਾਂ ਨਹੀਂ ਹੋਣਾ ਚਾਹੀਦਾ ਕਿ ਆਪਾਂ ਦੂਸਰੇ ਬੇਗਾਨੇ ਮੁਲਕ ਦੇ ਵਿੱਚ ਜਾ ਕੇ ਇੱਦਾਂ ਦੇ ਕਰੀਏ, ਸੰਗਤ ਨੂੰ ਬਦਨਾਮ ਕਰੀਏ ਜਾਂ ਫਿਰ ਜਥੇ ਨੂੰ ਬਦਨਾਮ ਕਰੀਏ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਜੋ ਜਥਾ ਗਿਆ ਸੀ, ਉਹ ਸਾਰੇ ਜਥੇ ਦੇ ਨਾਲ ਇਸ ਦਾ ਜਾਣਾ ਤੇ ਬਾਕੀ ਜਥਿਆਂ ਦੀ ਵੀ ਜਿਹੜੀ ਹੈ ਇਸਨੇ ਬਿਲਕੁਲ ਇੱਜ਼ਤ ਰੋਲ ਦਿੱਤੀ ਹੈ। ਸੋ ਪਾਕਿਸਤਾਨੀਆਂ ਦੇ ਨਾਲ ਰਿਸ਼ਤਾ ਕਾਇਮ ਕਰਨਾ ਮਾੜੀ ਗੱਲ ਨਹੀਂ, ਪਰ ਇੱਦਾਂ ਗੁਰਪੁਰਬ ਤੇ ਜਾ ਕੇ ਬਾਕੀ ਸੰਗਤ ਦੇ ਨਾਲ ਜਾ ਕੇ ਸੰਗਤ ਦੇ ਵਿੱਚੋਂ ਗਾਇਬ ਹੋ ਜਾਣਾ, ਜਥੇ ਵਿੱਚੋਂ ਗਾਇਬ ਹੋਣਾ ਬਹੁਤ ਮਾੜੀ ਗੱਲ ਹੈ। ਸੋ ਹੁਣ ਵੇਖਣਾ ਹੋਊਗਾ ਕਿ ਅਗਲਾ ਸਮਾਂ ਕਿਹੋ ਜਿਹਾ ਹੋਵੇਗਾ ਤੇ ਕਿਸ ਤਰ੍ਹਾਂ ਦੀ ਜਿਹੜੀ ਹੈ ਇੰਟੈਲੀਜੈਂਸੀ ਦੀ ਰਿਪੋਰਟ ਹੋਏਗੀ, ਕੀ ਉੱਥੇ ਇਹਨੂੰ ਰਹਿਣ ਦਿੱਤਾ ਜਾਏਗਾ ਜਾਂ ਨਹੀਂ ਰਹਿਣ ਦਿੱਤਾ ਜਾਏਗਾ, ਇਹ ਤਾਂ ਬਾਅਦ ਵਿੱਚ ਹੀ ਦੱਸ ਸਕਦੇ ਹਾਂ। ਸੋ ਮਿਲਦੇ ਹਾਂ ਜੀ ਨਵੀਂ ਕਹਾਣੀ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।